ਹਾਂਜੀ ਬਾਈ ਜੀ, ਅੱਜ ਦੀ ਵੀਡੀਓ ਆ ਗਾਵਾਂ ਦੀ ਰਿਪੀਟਿੰਗ ਦੀ ਪ੍ਰੋਬਲਮ ਤੇ, ਜਿਹੜੀ ਸਾਰਿਆਂ ਤੋਂ ਵੱਡੀ ਪ੍ਰੋਬਲਮ ਅੱਜ ਕੱਲ੍ਹ ਬਣੀ ਹੋਈ ਆ, ਜਿਹੜੀ ਦਾ ਮਤਲਬ ਫਾਰਮਾਂ ਵਾਲਿਆਂ ਨੂੰ ਘਾਟੇ ਪੈ ਰਹੇ ਆ ਜਿਹੜੀ ਚੀਜ਼ ਦੇ। ਮੇਨ ਨੋਰਮਲ ਘਰਾਂ 'ਚ ਵੀ ਇਹ ਪ੍ਰੋਬਲਮ ਬਹੁਤ ਆ ਰਹੀ ਆ ਵੀ ਗਾਵਾਂ ਰਹਿੰਦੀਆਂ ਨਹੀਂ, ਬਾਰ-ਬਾਰ ਰਿਪੀਟ ਕਰ ਰਹੀਆਂ। ਸਾਰਿਆਂ ਤੋਂ ਵੱਡੀ ਪ੍ਰੋਬਲਮ ਇਹ ਗਾਵਾਂ 'ਚ ਇਹ ਆਉਂਦੀ ਹੁੰਦੀ ਆ। ਆਹ ਦੇਖੋ ਵੀ ਗੋਰੇ ਦੀ ਹਰੇਕ ਵੀਡੀਓ ਵਾਂਗੂ ਮੈਂ ਐਂਡ 'ਚ ਇਹਦੀ ਵੀਡੀਓ ਲਾਈ ਵੀ ਆ, ਜੇ ਕਿਸੇ ਬਾਈ ਨੂੰ ਮਤਲਬ ਹਿੰਦੀ ਵਾਲੇ ਵੀ ਹੈਗੇ ਕਈ, ਮਤਲਬ ਜਿਨ੍ਹਾਂ ਨੂੰ ਨਹੀਂ ਸਮਝ ਆਉਂਦੀ, ਇੰਗਲਿਸ਼ 'ਚ ਦੇਖਣਾ ਚਾਹੁੰਦੇ ਆ, ਤਾਂ ਐਂਡ 'ਤੇ ਹਰੇਕ ਵੀਡੀਓ 'ਚ ਲਾਈ ਹੁੰਦੀ ਆ ਮੈਂ। ਆਹ ਦੇਖੋ ਕਰਦੇ ਕੀ ਆ ਇਹ ਵੀ ਐਨ ਟਾਈਮ 'ਤੇ ਗਾਂ ਰਹੇ, ਕੋਈ ਪ੍ਰੋਬਲਮ ਨਾ ਆਵੇ ਰਿਪੀਟਿੰਗ ਦੀ। ਇਹ ਕੀ ਕਰਦਾ, ਇਹ ਕਹਿੰਦਾ ਵੀ ਅਸੀਂ ਇੱਕ ਹਿਸਾਬ ਦਾ ਹਾਰਮੋਨਸ ਰੀਸਾਈਕਲਿੰਗ ਵਾਲਾ ਟੀਕਾ ਲਾਉਂਦੇ ਹੁੰਦੇ ਆ ਹਰੇਕ ਗਾਂ ਦੇ। ਇਹ ਕੀ ਕਰਦਾ, ਇਹ ਕਹਿੰਦਾ 20 ਤੋਂ 25 ਦਿਨ, ਜਦੋਂ ਗਾਂ ਸੂਈ ਨੂੰ 20 ਤੋਂ 25 ਦਿਨਾਂ ਦੀ ਸੂਈ ਹੋਈ ਹੋ ਗਈ, ਉਹਦੇ ਟੀਕਾ ਲਾਉਂਦਾ ਇਹ। ਇੱਕ ਦਾ ਨਾਂ ਇਹਨੇ ਦੱਸਿਆ ਐਸਟਰਮੇਟ, ਇੱਕ ਦਾ ਦੱਸਿਆ ਲੂਟਰਾਈਟ, ਐਦਾਂ ਕਰਕੇ ਦੱਸਿਆ ਇਹਨਾਂ ਦੇ ਟੀਕਿਆਂ ਦੇ ਨਾਂ। ਕਹਿੰਦਾ ਇਹ ਸਾਰੀ ਗਾਵਾਂ ਦੇ ਲਾਉਂਦੇ ਹੀ ਲਾਉਂਦੇ ਆ। ਨਾਲੇ ਇਹਨੇ ਪਹਿਲਾਂ ਹੀ ਗੱਲ ਕਲੀਅਰ ਕਰ ਦਿੰਦਾ ਇਹ, ਕਹਿੰਦਾ ਮੈਂ ਕਰਦਾ ਇਹ ਟਰੀਟਮੈਂਟ, ਮੈਂ ਇਹ ਨਹੀਂ ਕਹਿੰਦਾ ਵੀ ਹਰ ਫਾਰਮਰ ਕਰੇ ਜਾਂ ਕਰਦਾ ਕੋਈ, ਵੀ ਇਹ ਮੇਰਾ ਫੋਰਮੂਲਾ ਮੇਰੇ ਲੋਟ ਆਇਆ ਹੋਇਆ, ਵੀ ਮੈਨੂੰ ਇਹਦਾ ਬੈਨੀਫਿਟ ਮਿਲ ਰਿਹਾ, ਵੀ ਮੈਂ ਕਰਦਾ ਇਹਦਾ, ਇਹ ਐਦਾਂ ਹੀ ਕਰਦਾ। ਆਹ ਦੇਖੋ ਵੀ ਆਹ ਟੀਕੇ ਲਾਉਂਦਾ ਇਹ, ਮਤਲਬ 20 ਤੋਂ 25 ਦਿਨਾਂ ਦੀ ਸੂਈ ਹੋਈ ਦੇ ਇੱਕ ਵਾਰੀ ਲਾਤਾ, ਕਹਿੰਦਾ ਮਹੀਨੇ ਕੁ ਦੀ ਇਹ ਹੀਟ 'ਤੇ ਆ ਜਾਂਦੀ ਆ। ਮਤਲਬ ਇਹ ਟੀਕਾ ਉਹ ਚੀਜ਼ ਵਾਸਤੇ ਵੀ ਵਧੀਆ ਰਹਿੰਦਾ, ਬੱਚੇਦਾਨੀ ਦੀ ਇਨਫੈਕਸ਼ਨ ਕਹਿੰਦਾ ਕਲੀਅਰ ਕਰ ਦਿੰਦਾ, ਵੀ ਅੰਦਰੋਂ ਸਾਫ਼ ਸੂਫ ਕਰ ਦਿੰਦਾ ਵਧੀਆ। ਅਤੇ ਜਦੋਂ ਮਹੀਨੇ ਦੀ ਇੱਕ ਵਾਰੀ ਹੀਟ 'ਤੇ ਆ ਗਈ, ਕਹਿੰਦਾ ਅਸੀਂ ਚੈੱਕ ਕਰ ਲੈਂਦੇ ਹਾਂ ਉਹਨੂੰ ਵੀ ਉਹਦੇ 'ਚ ਯੂਟਰਸ ਇਨਫੈਕਸ਼ਨ ਤਾਂ ਨਹੀਂ ਕੋਈ। ਜੇ ਨਹੀਂ ਹੈ, ਕਹਿੰਦਾ ਵਾ ਛੱਡ ਦੇਣੀ। ਫਿਰ ਅਸੀਂ ਲਾਣਾ ਕਹਿੰਦਾ 50 ਕੁ ਦਿਨਾਂ ਦੀ ਦੇ ਆਹੀ ਟੀਕੇ ਦੋਨੋਂ, ਦੋਨੋਂ ਨਹੀਂ, ਦੋਨਾਂ 'ਚੋਂ ਸ਼ਾਇਦ ਇੱਕ ਲਾਉਂਦਾ। ਇਹ ਟੀਕਾ ਲਾ ਕੇ ਫਿਰ ਕਹਿੰਦਾ 55 ਤੋਂ 58 ਦਿਨਾਂ ਦੇ ਵਿੱਚ ਵਿੱਚ ਦੁਬਾਰਾ ਹੀਟ 'ਤੇ 95% ਚਾਂਸ ਆ ਕਹਿੰਦਾ ਆਉਣਾ ਹੀ ਆਉਣਾ ਉਹਨੇ। ਜਦੋਂ ਉਹ ਆ ਗਈ, ਕਹਿੰਦਾ ਉਦੋਂ ਹੀ ਅਸੀਂ ਟੀਕਾ ਇੱਕ ਲਾਉਣਾ, ਬਸ ਸੀਮਨ ਇੱਕ ਲਾਉਣਾ ਉਹਦੇ। ਕਹਿੰਦਾ 99% ਸਾਨੂੰ ਰਿਜ਼ਲਟ ਮਿਲਦਾ ਵੀ ਕਨਸੀਵ ਰਹੂਗੀ ਹੀ ਰਹੂਗੀ, ਵੀ ਸਾਨੂੰ ਨਹੀਂ ਪ੍ਰੋਬਲਮ ਕਦੇ ਆਈ ਹੈ ਵੀ ਰਿਪੀਟ ਵਾਲੀ ਪ੍ਰੋਬਲਮ। ਫਿਰ ਇਹ ਹੋਰ ਕੀ ਕਰਦੇ ਆ, ਜੇ ਬਾਈ ਚਾਂਸ ਕਹਿੰਦਾ ਉਹ ਇਹ ਟਰੀਟਮੈਂਟ ਕਰਕੇ ਵੀ ਗੱਲ ਨਾ ਬਣੀ, ਵੀ ਜਿਹੜਾ ਇਹ ਵੀ ਇੱਕ ਟੀਕਾ 20-25 ਦਿਨਾਂ 'ਤੇ ਲਾਤਾ, 50 ਦਿਨਾਂ 'ਤੇ ਲਾਤਾ, ਵੀ ਫੇਰ ਵੀ ਉਹਦੇ ਨਾਲ ਹੀਟ 'ਤੇ ਨਾ ਆਈ, ਫਿਰ ਇਹ ਕੀ ਕਹਿੰਦਾ ਉਹਦਾ ਹਾਰਮੋਨਸ ਵਾਲਾ ਰੀਸਾਈਕਲਿੰਗ ਚਲਾਉਣ ਵਾਸਤੇ ਫਿਰ ਇਹ ਇੱਕ ਉਹਦੇ ਅੰਦਰ ਟੀ ਰੱਖਦੇ ਆ, ਟੀ ਵਰਗਾ ਉਹ ਆ, ਯੂਟਰਸ ਦੇ ਅੰਦਰ ਰੱਖਦੇ ਆ ਉਹ।
ਆਹ ਦੇਖੋ, ਆਹ ਚੱਕ ਕੇ ਲਿਆਇਆ ਦਿਖਾਣ ਨੂੰ ਵਿਚਾਰਾ। ਆਹ ਪਾਰਟ ਰੱਖਦੇ ਹੁੰਦੇ ਆ। ਇਹ ਕਹਿੰਦਾ ਜਦੋਂ ਜੇ ਗੱਲ ਨਾ ਬਣੀ ਉਸ ਟਾਈਮ ਅਸੀਂ ਯੂਜ਼ ਕਰਨਾ, ਵੈਸੇ ਨੋਰਮਲ ਨਹੀਂ ਯੂਜ਼ ਕਰਦੇ। ਜਿਹੜੀ ਗਾਂ ਨੇ ਪ੍ਰੋਬਲਮ ਦਿੱਤੀ, ਇਹ ਵਿੱਚ ਰੱਖ ਕੇ ਯੂਟਰਸ 'ਚ ਇਹਨਾਂ ਨੇ ਰੱਖ ਦੇਣਾ ਤੇ ਇੱਕ ਵੀਕ ਕਹਿੰਦਾ ਅਸੀਂ ਉਹਦੇ ਅੰਦਰ ਰੱਖਦੇ ਆ, ਇੱਕ ਵੀਕ ਬਾਅਦ ਅਸੀਂ ਕੱਢ ਲੈਣਾ। ਫਿਰ ਕਹਿੰਦਾ 2 ਤੋਂ 3 ਦਿਨਾਂ ਦੇ ਵਿੱਚ ਵਿੱਚ ਗਾਂ ਹੀਟ ਤੇ ਆਉਣੀ ਹੀ ਆਉਣੀ ਆ। ਗਾਂ ਹੀਟ ਤੇ ਕਹਿੰਦਾ 2-3 ਦਿਨਾਂ 'ਚ ਆ ਜਾਂਦੀ ਆ। ਨਹੀਂ, ਜਦੋਂ ਸੱਚੋਂ ਕੱਢਦੇ ਆ ਇਹ ਕੱਢਣ ਸਾਰ ਇੱਕ ਟੀਕਾ ਫੇਰ ਲਾ ਦਿੰਦੇ ਆ ਹਾਰਮੋਨਸ ਵਾਲਾ। ਫੇਰ ਕਹਿੰਦਾ 2 ਤੋਂ 3 ਦਿਨਾਂ ਬਾਅਦ ਇਹ ਹੀਟ ਤੇ ਆ ਜਾਂਦੀ ਆ ਗਾਂ, ਫੇਰ ਕਹਿੰਦਾ ਅਸੀਂ ਸੀਮਨ ਲਾ ਦਈਦਾ। ਫਿਰ ਮੈਂ ਇਹਨੂੰ ਇੱਕ ਚੀਜ਼ ਹੋਰ ਪੁੱਛੀ ਸੀ ਵੀ ਤੁਸੀਂ ਰਿਪੀਟ ਵੀ ਕਰਦੇ ਆ ਸੀਮਨ? ਇਹ ਕਹਿੰਦਾ ਅਸੀਂ ਸੀਮਨ ਰਿਪੀਟ ਨਹੀਂ ਕਰਦੇ ਹੁੰਦੇ, ਸਿਰਫ ਇੱਕ ਸੀਮਨ ਲਾਉਣਾ। ਮੈਂ ਕਿਹਾ ਕਈ ਵਾਰ ਲੰਬੀ ਹੀਟ ਹੁੰਦੀ ਆ ਗਾਂ ਦੀ, ਲੰਬੀ ਹੀਟ ਤੇ ਕੀ ਕਰਦਾ? ਕਹਿੰਦਾ ਲੰਬੀ ਹੀਟ ਦਾ ਕੀ ਚੱਕਰ ਆ, ਕਹਿੰਦਾ ਸਾਡੇ ਜਿਹੜੇ ਕੂਲਰ ਪਾਏ ਹੋਏ ਆ, ਕਹਿੰਦਾ ਉਹ ਮੈਨੂੰ ਐਨ ਗਾਂ ਦੀ ਹੀਟ ਦੀ ਸਟਾਰਟਿੰਗ ਟਾਈਮ ਦੱਸਦੇ ਆ ਉਹ, ਵੀ ਜਦੋਂ ਗਾਂ ਦੀ ਹੀਟ ਸਟਾਰਟ ਹੋਈ ਆ। ਉਹ ਕਹਿੰਦਾ ਹੁੰਦੀ ਆ ਵੀ 100% ਚਾਂਸ ਸਾਡੇ ਤਾਂ ਇਹੀ ਹੁੰਦਾ ਵੀ ਰਾਤ ਦੇ ਟਾਈਮ ਗਾਂ ਹੀਟ ਤੇ ਆਉਂਦੀ ਹੁੰਦੀ ਆ। ਕਹਿੰਦਾ ਮੇਰੇ ਕੋਲ ਸਟਾਰਟਿੰਗ ਟਾਈਮ ਦੀ ਨੋਟੀਫਿਕੇਸ਼ਨ ਆਈ ਵੀ ਹੁੰਦੀ ਆ। ਕਹਿੰਦਾ ਮੈਂ 8 ਤੋਂ 10 ਘੰਟੇ ਦੇ ਵਿੱਚ ਵਿੱਚ ਲਾ ਦਿੰਦਾ ਹੁੰਦਾ, ਵੀ 8 ਤੋਂ 10 ਘੰਟੇ, 8 ਤੋਂ ਬਾਅਦ 10 ਤੋਂ ਪਹਿਲਾਂ ਵੀ ਮੈਂ AI ਕਰ ਦੇਣੀ ਆ ਗਾਂ ਦੀ। ਗਾਂ ਦੀ AI ਕਰਤੀ। ਕਹਿੰਦਾ ਵੀ ਫੇਰ ਉਹ ਟੀਕਾ, ਕਹਿੰਦਾ ਸੀਮਨ ਆ ਜਿਹੜਾ ਉਹ 18 ਘੰਟੇ ਵਿੱਚ ਜਿਉਂਦਾ ਰਹਿੰਦਾ, 18 ਘੰਟੇ ਉਹ ਵਰਕਿੰਗ ਉਹਦੇ 'ਚ ਰਹਿੰਦਾ। ਕਹਿੰਦਾ ਜਦੋਂ ਵੀ ਉਹਦਾ ਸਹੀ ਟਾਈਮ ਹੋਊਗਾ ਉਹਨੇ ਆਪੇ ਉਹ ਕਰ ਲੈਣਾ। ਫਿਰ ਹੁਣ ਆਪਾਂ ਨੂੰ ਖਰਚਾ ਕਿਹੜੀ ਚੀਜ਼ ਦਾ ਪੈਂਦਾ? ਖਰਚਾ ਇਹੀ ਚੀਜ਼ ਦਾ ਆਪਾਂ ਨੂੰ ਜ਼ਿਆਦਾ ਪੈਂਦਾ। ਇੱਕ ਤਾਂ ਇਹ AI ਆਪਣੇ ਆਪ ਕਰਦੇ ਆ, ਕੋਰਸ ਕੀਤਾ ਹੋਇਆ ਇਹਦੇ ਡੈਡੀ ਨੇ ਵੀ, ਇਹਨੇ ਵੀ। ਕਹਿੰਦਾ ਅਸੀਂ ਸੀਮਨ ਆਪਣੇ ਆਪ ਲਾਉਣੇ ਆ, ਸਾਰੀ ਗਾਵਾਂ ਦੇ ਸੀਮਨ ਲਾਉਣੇ ਆ, ਬਸ ਡਾਕਟਰ ਚੈੱਕ ਨਹੀਂ, ਇਹ ਗੱਭਣ ਪ੍ਰੈਗਨੈਂਸੀ ਚੈੱਕ ਨਹੀਂ ਕਰਦੇ। ਬਸ ਉਹਦੇ ਵਾਸਤੇ ਜੇ ਕੋਈ ਜ਼ਿਆਦਾ ਡੰਗਰ ਉਲਝ ਗਿਆ, ਬਸ ਉਹਦੇ ਵਾਸਤੇ ਡਾਕਟਰ ਬੁਲਾਉਣਾ, AI ਆਪੇ ਕਰੀ ਜਾਣੀ। ਹੁਣ 400 ਗਾਵਾਂ ਦਾ ਫਾਰਮ ਆਪਣੇ ਇੰਡੀਆ ਹੋਵੇ, ਰੋਜ਼ ਇੱਕ ਦੋ ਗਾਂ ਬੋਲੀ ਵੀ ਹੋਊਗੀ। ਮੈਂ ਕਹਿੰਦਾ ਉਹ 1000 ਡਾਲਰ, 1000 ਰੁਪਈਏ ਦਾ ਖਰਚਾ ਮੱਲੋ ਮੱਲੀ ਛੇੜਨ ਵਾਲਾ ਕੰਮ ਆ। ਹੁਣ ਆਪ ਸੀਮਨ ਲਿਆਉਣਾ, ਆਪ ਲਾਉਣਾ, ਤੁਸੀਂ ਉਹ ਹਿਸਾਬ ਲਾ ਲਓ ਵੀ ਕਿੰਨਾ ਉਹ ਚੀਜ਼ ਦਾ ਫਾਇਦਾ ਇਹਨਾਂ ਨੂੰ। ਫਿਰ ਨਾਲੇ ਇਹ ਆ, ਮੈਂ ਸਾਰੇ ਡਾਕਟਰਾਂ ਨੂੰ ਮਾੜਾ ਨਹੀਂ ਕਹਿੰਦਾ, ਕਈ ਡਾਕਟਰਾਂ ਕੋਲ ਯਾਰ ਗੈਸ ਮੁੱਕੀ ਵੀ ਹੁੰਦੀ ਆ ਸਿਲੰਡਰਾਂ 'ਚ, ਉਹੀ ਡੈੱਡ ਸੀਮਨ ਲਾਈ ਜਾਂਦੇ ਆ, ਉਹ ਰਿਪੀਟਿੰਗ ਦੀ ਪ੍ਰੋਬਲਮ ਆਉਣੀ ਆਉਣੀ ਆ ਉਹ ਚੀਜ਼ ਨਾਲ। ਹੁਣ ਇਹਨਾਂ ਨੇ ਆਪ ਰੱਖਿਆ ਹੋਇਆ, ਆਪ ਆਪਾਂ ਨੂੰ ਪਤਾ ਵੀ ਐਨ ਗੈਸ ਟਾਈਮ ਟੂ ਟਾਈਮ ਭਰਾਉਣੀ ਆ, ਫਿਰ 100% ਚਾਂਸ ਮਿਲਣਾ ਹੀ ਮਿਲਣਾ ਯਾਰ। ਨਾਲੇ ਆਪ ਓਨਰ ਨੇ, ਨਾ ਉਹਨੂੰ ਕਾਹਲੀ ਆ ਕੋਈ ਵੀ ਅੱਗੇ ਕਸਟਮਰ ਸਾਂਭਣਾ, ਉਹਨੇ ਟਕਾਈ ਨਾਲ ਸੀਮਨ ਲਾਉਣਾ। ਕਹਿੰਦਾ ਫੁੱਲ ਸਾਨੂੰ 100% ਚਾਂਸ ਵੀ ਮਿਲਦਾ ਹੀ ਮਿਲਦਾ ਉਹਦਾ, ਵੀ ਆਪਾਂ ਨੂੰ ਵਧੀਆ ਰਿਜ਼ਲਟ ਮਿਲਦਾ। ਫਿਰ ਹੋਰ ਚੀਜ਼ ਕੀ ਆ, ਕਹਿੰਦਾ ਜਿਹੜੀ ਨਹੀਂ ਗੱਲ ਬਣ ਰਹੀ ਫੇਰ ਵੀ, ਕਹਿੰਦਾ 3 ਤੋਂ 4 ਵਾਰੀ ਟਰਾਈ ਕਰਨਾ ਮੈਂ ਸੀਮਨ ਦੇਣ ਦੀ ਉਹਨੂੰ, ਵੀ ਸੀਮਨ ਲਾਇਆ 3 ਤੋਂ 4 ਵਾਰੀ ਟਰਾਈ ਕੀਤਾ, ਕਹਿੰਦਾ ਫੇਰ ਵੀ ਨਹੀਂ ਜੇ ਗੱਲ ਬਣਦੀ, ਕਹਿੰਦਾ ਫੇਰ ਅਸੀਂ ਕੀ ਕਰਨਾ, ਉਹਨੂੰ ਸੇਲ ਕਰ ਦੇਣਾ। ਕਹਿੰਦਾ ਜੈਨੇਟਿਕ ਪ੍ਰੋਬਲਮ, ਪਹਿਲਾਂ ਵੀ ਵੀਡੀਓ 'ਚ ਦੱਸਿਆ ਮੈਂ ਵੀ ਜੈਨੇਟਿਕ ਪ੍ਰੋਬਲਮ ਆ, ਅੱਗੇ ਵੀ ਉਹਨੇ ਪ੍ਰੋਬਲਮ ਦੇਣੀ ਏ ਦੇਣੀ ਆ, ਫਿਰ ਉਹਨੂੰ ਸੇਲ ਕਰ ਦਿੰਦੇ ਆ ਇਹ। ਆਹ ਦੇਖੋ ਵੀ ਐਂ ਐਂ ਰੱਖਦੇ ਆ ਇਹ, ਵੀ ਖਰਚਾ ਵੀ ਇਹਨਾਂ ਦਾ ਘੱਟ ਆ, ਮੇਨ ਜਿੱਥੋਂ ਫਾਰਮ ਡੁੱਬਦਾ ਵੀ ਰਿਪੀਟਿੰਗ ਵਾਲੀ ਪ੍ਰੋਬਲਮ, ਉਹ ਚੀਜ਼ ਤੋਂ ਵੀ ਬਚਿਆ ਜਾਂਦਾ। ਹੁਣ ਤੁਸੀਂ ਹਿਸਾਬ ਲਾ ਲਓ, ਸਾਈਡ ਇਫੈਕਟ ਵੀ ਕਹਿੰਦਾ ਕੋਈ ਨਹੀਂ, ਮੈਂ ਸਾਈਡ ਇਫੈਕਟ ਪੁੱਛਿਆ ਸੀ, ਕਹਿੰਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਇਹਦਾ। ਫੇਰ ਇੱਕ ਹੋਰ ਚੀਜ਼ ਆ ਵੀ ਇਹਨਾਂ ਦੇ ਹੁਣ ਆਪਣੇ ਸੈਕਸਡ ਸੀਮਨ ਤੇ ਦੂਜੇ ਨੋਰਮਲ ਸੀਮਨ ਦਾ ਮੈਂ ਕਹਿੰਦਾ ਤਿੱਗਣਾ ਫਰਕ ਹੋਊਗਾ ਰੇਟ ਦਾ। ਇਹਨਾਂ ਦੇ ਕੀ ਆ, ਨੋਰਮਲ ਸੀਮਨ $70 ਦਾ, ਦੂਜਾ $95 ਦਾ। ਕਹਿੰਦਾ ਅਸੀਂ ਵੀ ਤਕਰੀਬਨ ਪਹਿਲਣਾ ਤੇ ਤਾਂ ਦੂਜਾ ਹੀ।
Yeah, just around 25 days after they give birth, we'll give them a shot of Estrumate or Lutalyse, it's called, to bring them into heat, just to like clean out the uterus.
Okay.
And then typically between 25 to 32 days, they'll get their first shot. And then we'll give them another shot around 50 to say 58 days.
So there is no any side effect?
Fresh? No, it's just to bring them into, like, start their cycle going.
So that's the regular thing you do.
That's what we do. Not everyone does it, but that's how we do it. And that's just essentially to get their cycle going. We let them go through the first heat just to make sure they're clean, like the uterus and all that. And then when they come back into heat after 50 days of milk, that's when we'll breed them.
Oh, you do on whole cows the same thing?
Yeah, everybody gets treated the same.
Okay. So after 50 to 60 days, you told me if she is not on heat, then you put like
Yeah, we'll put the CIDR in, yeah.
Okay. So how many days do you keep them inside?
Oh, the CIDR, it's 1 week.
1 week.
Yeah.
After 1 week, you
Pull it out, you give her a shot of Estrumate, and then she will, you breed from that.
Okay. After how many days she will be on?
It's 2.5 days after you pull it out, you breed her.
Okay. Okay. So you do the AI on self?
Yeah.
Okay.
Myself and my dad do it.
Okay. Okay. So you do it.
Yeah.
So do you repeat it in the next day also?
No, just once.
Just one.
Yep.
If any cow in long heat period, because some cow they take the heat 4, 5 days, 3 days. So what do you do? Only give
Just essentially you breed them Most cows will start showing heat in the middle of the night. So if you see it in the morning, you breed them then because they're already a few hours into it. And since you don't know when they actually start. So with our system, with the collars, it'll actually tell you when they started with activity. So you have an idea when they came into heat.
Okay.
So if you're anywhere from 6 to 8 hours after it first shows they were in heat, that's kind of like probably the best spot time to breed them.
After heat, after came in heat.
After they first start coming into heat, right?
8 hour?
Yeah, 6 to 8 hours is roughly what they say, but at the end of the day, if you don't put the semen in the cow, she's not going to get pregnant either.
Okay. So that's Oh.
Because the semen will live up to, what is it, 18 hours or something like that in the cow. So it doesn't matter as long as you put it in her.
Okay. 18 ਘੰਟੇ ਕੰਮ ਕਰਾ। Okay. So she should be on heat, but after that time, how much the max time will you wait? So that's
Oh, typically I'll breed a cow, say 3, maybe 4 times. And if they don't get pregnant, I get rid of them.
Okay. Okay, if she is not coming on heat.
Oh, that then we'll. So we have a vet come in every 2 weeks to do preg checks.
Okay.
And if she's pregnant, then we leave them alone. If not, then we will needle them again to get them cycling to bring them in heat again.
Okay. So you don't check yourself?
No.
Okay.
No, we have a vet come in and they use ultrasound too.
Okay. No.
And they can preg check. Usually it's about 26 days after they're bred, they can tell you if they're pregnant.
Okay. Okay, thank you. So
Yeah.